ਜਿਹੜੇ ਸਾਢੇ ਚਾਰ ਤੋਂ ਪੰਜ ਸਾਲਾਂ ਦੀ ਉਮਰ ਦੇ ਬੂਟੇ ਤੁਸੀਂ ਦੇਖ ਰਹੇ ਹੋਗੇ, ਇਹ ਹੈਗੇ ਆ ਨਿੰਬੂ ਦੇ ਬੀਜ ਤੋਂ ਤਿਆਰ ਕੀਤੇ ਗਏ ਬੂਟੇ, ਗ੍ਰਾਫਟਡ ਨਹੀਂ ਹੈਗੇ ਗੇ। ਤੇ ਲਗਭਗ ਪੰਜ ਛੇ ਸਾਲਾਂ ਬਾਅਦ ਜਿਹੜੇ ਫਲ ਦੇਣੇ ਸ਼ੁਰੂ ਕਰਦੇ ਹੈਗੇ। ਕੋਈ ਟਾਵਾਂ ਟਾਵਾਂ ਫਲ ਇਹਨਾਂ ਦੇ ਉੱਪਰ ਆਇਆ ਗਾ ਤੇ ਕੋਸ਼ਿਸ਼ ਕਰਦੇ ਆ ਜੇ ਮਿਲਦਾ ਤਾਂ ਤੁਹਾਨੂੰ ਦਿਖਾਵਾਂਗੇ। ਇਹ ਬੂਟੇ ਜੇ ਪੰਜ ਸਾਲਾਂ ਬਾਅਦ ਫਲ ਦੇਣਾ ਸ਼ੁਰੂ ਕਰਦੇ ਤਾਂ ਇਹਨਾਂ ਦੀ ਖਾਸੀਅਤ ਇਹ ਹੈ ਕਿ ਉਸ ਤੋਂ ਬਾਅਦ ਜਿਹੜਾ ਸਾਰਾ ਸਾਲ ਹੀ ਤੁਹਾਨੂੰ ਇਹਨਾਂ ਦੇ ਉੱਪਰੋਂ ਫਲ ਮਿਲਦਾ ਰਹਿੰਦਾ ਹੈਗਾ। ਜਿਵੇਂ ਕਿ ਇਹ ਹੁਣ ਫਲ ਆਇਆ ਹੋਇਆ ਹੈਗਾ, ਥੋੜ੍ਹਾ ਜਿਹਾ ਫੰਗਸ ਕਰਕੇ ਸਮੱਸਿਆ ਆ ਗਈ ਫਲ ਨੂੰ। ਇਹ ਦੇਖ ਸਕਦੇ ਹੋ ਆਪਾਂ ਤੋਂ ਜਿਹੜਾ ਦੇਖਭਾਲ ਨਹੀਂ ਹੋਈ, ਪਰ ਇਹ ਫਲ ਹੁਣ ਆਉਣੇ ਸ਼ੁਰੂ ਹੋਏ ਹੈਗੇ। ਕੁਛ ਕੁ ਮਜਬੂਰੀਆਂ ਕਰਕੇ ਇਸ ਵਾਰੀ ਥੋੜ੍ਹਾ ਜਿਹਾ ਫਾਰਮ ਦੇ ਉੱਪਰ ਘੱਟ ਧਿਆਨ ਦਿੱਤਾ ਗਿਆ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਫਾਈ ਵਗੈਰਾ ਕਰਕੇ ਸਾਰੀ ਅਤੇ ਬੂਟਿਆਂ ਦੀ ਦੇਖਭਾਲ ਦੇ ਉੱਪਰ ਕੰਮ ਚੱਲ ਰਿਹਾ, ਅਤੇ ਜਿਵੇਂ ਜਿਵੇਂ ਜਿਹੜੇ ਜਿਹੜੇ ਕੰਮ ਕਰਦੇ ਆ ਤੁਹਾਡੇ ਨਾਲ ਸਾਂਝੇ ਕਰਦੇ ਰਹਿਣੇ ਆ, ਤਾਂ ਜੋ ਜਿਹੜੇ ਨੁਕਸਾਨ ਸਾਨੂੰ ਹੁੰਦੇ ਉਹ ਤੁਹਾਨੂੰ ਨਾ ਹੋਣ। ਧੰਨਵਾਦ ਜੀ।